ਅਕਸ ਰੰਗਮੰਚ ਸਮਰਾਲਾ ਦੀ ਟੀਮ ਵੱਲੋਂ ਰਾਜਵਿੰਦਰ ਸਮਰਾਲਾ ਦੇ ਨਿਰਦੇਸ਼ਾਂ ਹੇਠ ਖੇਡੇ ਗਏ ਨਾਟਕ ਚਾਂਦਨੀ ਚੌਂਕ ਤੋਂ ਸਰਹੰਦ ਤੱਕ ਦੇ ਮੰਚਨ ਨੇ ਦਰਸ਼ਕਾਂ ਦੀਆਂ ਅੱਖਾਂ ਵਿੱਚੋਂ ਹੰਝੂ ਲਿਆ ਦਿੱਤੇ। ਨਾਟਕ ਦੇ ਵਿੱਚ ਸਿੱਖ ਧਰਮ ਦੀਆਂ ਲਾਸਾਨੀ ਸ਼ਹਾਦਤਾਂ ਦਾ ਇਸ ਕਦਰ ਮੰਚਨ ਕੀਤਾ ਗਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨ ਦੀ ਪੇਸ਼ਕਾਰੀ ਨੇ ਸਿੱਖ ਕੌਮ ਨੂੰ ਮਰਜੀਵੜੇ ਅਤੇ ਯੋਧਿਆਂ ਦੀ ਸ਼ਹੀਦੀ ਗਾਥਾ ਦੀ ਤਰਜਮਾਨੀ ਕਰ ਦਿੱਤੀ।
ਕਿਹਾ, ਛੋਟੇ ਵੀਰ, ਸਾਡੇ ਇਮਤਿਹਾਨ ਲੈ ਰਹੇ ਨੇ, ਪਰ ਸਾਨੂੰ ਸਾਡੇ ਪਿਤਾ ਨੇ ਦੱਸਿਆ ਕਿ ਅਸੀਂ ਕਿਸੇ ਵੀ ਇਮਤਿਹਾਨ ਦੇ ਵਿੱਚ ਪਿੱਛੇ ਨਹੀਂ ਹਟਣਾ, ਪਿੱਛੇ ਨਹੀਂ ਹਟਣਾ। ਤੇ ਫਿਰ ਉੱਚੀ ਹੁੰਦੀ ਗਈ। ਮੈਂ ਅੱਗੇ ਅੱਗੇ ਬੋਲਾਂਗਾ, ਤੂੰ ਪਿੱਛੇ ਪਿੱਛੇ ਬੋਲੀਂ। ਵੱਡੇ ਨੇ ਕਿਹਾ, ਇੱਕ ਓੰਕਾਰ।
ਸਾਡਾ ਆਪਦਾ ਬਣ ਗਿਆ।
ਕਿਉਂ? ਕੀ ਹੋਇਆ?
ਬਾਬਾ, ਮੇਰੀ 7 ਸਾਲ ਦੀ ਬੱਚੀ।
ਨਾਟਕ ਦਾ ਇਹ ਮੰਚਨ ਸਮਰਾਲਾ ਦੀ ਸਿੱਖ ਸੰਗਤ ਦੇ ਵੱਲੋਂ ਗੁਰਦੁਆਰਾ ਬਾਬਾ ਵਿਸ਼ਵਕਰਮਾ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਕੀਤਾ ਗਿਆ। ਇਸ ਸਮਾਗਮ ਦੇ ਵਿੱਚ ਪੁੱਜੇ ਸਾਬਕਾ ਵਿਧਾਇਕ ਜਗਜੀਵਨ ਸਿੰਘ ਖੀਨੀਆਂ, ਪਰਮਜੀਤ ਸਿੰਘ ਢਿੱਲੋਂ, DSP Tarlochan Singh, advocate Gagandeep Sharma, manager Gurdeep Singh Kang Barwali, doctor Parminder Singh Benipal, Giani Mahinder Singh Pangla ਆਦਿ ਹਾਜ਼ਰ ਸਨ।
ਪਖੰਡ। ਖੈਰ, ਤੂੰ ਉਸ ਤੇ ਕੜੀ ਨਜ਼ਰ ਰੱਖ। ਫਰਜ਼ ਵੱਲੋਂ ਕਿਸੇ ਵੀ ਕਿਸਮ ਦੀ ਕੋਤਾਹੀ ਮਾਫ਼ ਨਹੀਂ ਕੀਤੀ ਜਾਏਗੀ।
ਬੰਦਾ ਆਪਣੇ ਦਿਲੋਂ ਜਾਨ ਸੋਚਦਾ, ਜੇਕਰ ਉਹ ਲੋਕ ਮੁਸਲਮਾਨ ਬਣ ਗਏ ਤਾਂ ਉਹਨਾਂ ਦੇ ਖਾਣ ਲਈ ਰੋਟੀ ਮਿਲ ਜਾਏਗੀ, ਪਹਿਨਣ ਲਈ ਕੱਪੜਾ ਮਿਲ ਜਾਏਗਾ ਜਾਂ ਫਿਰ ਸਿਰ ਢੱਕਣ ਲਈ ਛੱਤ ਮਿਲ ਜਾਏਗੀ।
ਰੋਟੀ, ਕੱਪੜਾ, ਛੱਤ ਮਿਲੇ ਨਾ ਮਿਲੇ। ਖ਼ਾਬ ਆਇਆ ਕਿ ਮੇਰੀ ਰੂਹ ਝੰਜੋੜੀ ਗਈ। ਸਾਰੀ ਰਾਤ, ਸਾਰੀ ਰਾਤ ਮੈਂ ਇੱਕ ਪਲ ਲਈ ਵੀ ਸੌਂ ਨਹੀਂ ਸਕਿਆ ਬੇਟੀ।
ਅੱਬਾ ਜਾਨ, ਤੁਸੀਂ ਫਿਕਰ ਨਾ ਕਰੋ।
ਮੈਂ ਬ੍ਰਦਰ ਇਹ ਕਹਿਣਾ ਚਾਹੁੰਦਾ ਵੀ ਬਾਈ ਰਾਜਵਿੰਦਰ ਤੇ ਉਹਨਾਂ ਦੀ ਟੀਮ ਨੇ ਗੁਰਦੁਆਰਾ ਚਾਂਦਨੀ ਚੌਂਕ ਸਾਹਿਬ ਦੇ ਸਾਡਾ ਜਿਹੜਾ ਇਤਿਹਾਸ ਹੈ, ਹਿਸਟਰੀ, ਨੌਵੇਂ ਪਾਤਸ਼ਾਹ ਦੀ ਹਿਸਟਰੀ ਬਾਰੇ, ਛੋਟੇ ਸਾਹਿਬਜ਼ਾਦਿਆਂ ਦੀ ਹਿਸਟਰੀ ਬਾਰੇ ਤੇ ਦਸਵੇਂ ਪਾਤਸ਼ਾਹ ਦੇ ਜ਼ਫਰਨਾਮੇ ਬਾਰੇ ਜਿਹੜਾ ਨਾਟਕ ਹੈ ਇਹਨਾਂ ਨੇ ਖੇਡਿਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਜਿਹੜੇ ਹੋਰ ਸਾਡੇ ਮੌਜਜ਼ ਪਤਵੰਤੇ ਕੋਈ ਧਾਰਮਿਕ ਜਥੇਬੰਦੀਆਂ ਨਾਲ ਵੀ ਸੰਬੰਧਿਤ ਸੀ, ਮੈਂ ਹਰ ਇੱਕ ਨੂੰ ਇਹ ਅਪੀਲ ਵੀ ਕਰਦਾ ਵੀ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਸਰਕਲ ਦੇ ਵਾਈਜ਼ ਭਾਵੇਂ ਪੰਜ ਪੰਜ ਸੱਤ ਸੱਤ ਪਿੰਡਾਂ ਦੇ ਵਿੱਚ ਇਹੋ ਜਿਹੇ ਨਾਟਕ ਜ਼ਰੂਰ ਕਰਾਉਣੇ ਚਾਹੀਦੇ ਆ, ਤਾਂ ਕਿ ਸਾਡੇ ਜਿਹੜੇ ਬੱਚੇ ਜਾਂ ਸਾਡੇ ਯੂਥ ਹੈ, ਉਹਨੂੰ ਆਪਣੇ ਧਰਮ ਦੇ ਨਾਲ ਜਿਹੜਾ ਜੋੜਿਆ ਜਾ ਸਕੇ, ਕਿਉਂਕਿ ਕੋਈ ਵੀ ਜਿਹੜੀ ਇਹ ਕੌਮਾਂ ਨੇ ਜਿਹੜੀਆਂ ਆਪਣੇ ਵਿਰਸੇ ਨੂੰ ਭੁੱਲ ਜਾਂਦੀਆਂ, ਉਹ ਜ਼ਿਆਦਾ ਦੇਰ ਸਰਵਾਈਵ ਨਹੀਂ ਕਰਦੀਆਂ। ਇਸ ਕਰਕੇ ਇਹਨਾਂ ਨਾਟਕਾਂ ਰਾਹੀਂ ਜਾਂ ਹੋਰ ਵੀ ਹੀਲੇ ਵਸੀਲਿਆਂ ਰਾਹੀਂ ਆਪਣੇ ਧਰਮ ਬਾਰੇ ਜ਼ਰੂਰ ਜਿਹੜਾ ਪ੍ਰਚਾਰ ਕਰਨਾ ਚਾਹੀਦਾ ਹੈ।
ਇਹ ਕੋਈ ਵਧੀਆ ਉਪਰਾਲਾ ਕਰਕੇ ਸਾਡੇ ਸਾਹਮਣੇ ਪ੍ਰੋਗਰਾਮ ਲੈ ਕੇ ਆਏ ਨੇ। ਹਰ ਵਾਰ ਜਿਵੇਂ ਨਸ਼ਿਆਂ ਦੇ ਉੱਤੇ ਜਾਂ ਜਿਹੜੀਆਂ ਵੀ ਸਮਾਜ ਦੀਆਂ ਹੋਰ ਕੁਰੀਤੀਆਂ ਨੇ, ਉਹਨਾਂ ਦੇ ਉੱਤੇ ਨਿਸ਼ਕਾਮ ਕੰਮ ਕਰਨਾ, ਲੋਕਾਂ ਦੇ ਮੂਹਰੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਸੀਗਾ ਪ੍ਰੋਗਰਾਮ?
ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਅਕਸ ਰੰਗਮੰਚ ਸਮਰਾਲਾ ਦੇ ਸਾਡੇ ਕਰਤਾ ਧਰਤਾ ਰਾਜਵਿੰਦਰ ਸਮਰਾਲਾ ਜੀ, ਜਿਨ੍ਹਾਂ ਨੇ ਚਾਂਦਨੀ ਚੌਕ ਤੋਂ ਸਰਹੰਦ ਤੱਕ ਜਿਹੜਾ ਨਾਟਕ ਅੱਜ ਖੇਡਿਆ ਗਿਆ, ਉਹਦੇ ਵਿੱਚ ਸਾਡੇ ਗੁਰੂਆਂ ਦੀਆਂ, ਸਾਡੇ ਸ਼ਹੀਦਾਂ ਦੀ ਜਿਹੜੀ ਕੁਰਬਾਨੀ ਆ, ਉਸ ਦਾ ਇਤਿਹਾਸ ਬਾਰੇ ਆਪਾਂ ਨੂੰ ਸਾਰਿਆਂ ਨੂੰ ਨਾਟਕ ਰਾਹੀਂ ਪੇਸ਼ ਕੀਤਾ ਗਿਆ ਸਾਰਾ। ਤੇ ਮੈਂ ਸਮਝਦਾ ਕਿ ਬਹੁਤ ਵੱਡਾ ਇਤਿਹਾਸ ਆ ਜਿਹੜਾ ਅੱਜ ਸਾਰਾ ਪੇਸ਼ ਕੀਤਾ। ਮੇਰੇ ਖਿਆਲ ਆ ਕੋਈ ਵੀ ਅੱਖ ਇਹੋ ਜਿਹੀ ਨਹੀਂ ਜਿਹੜੀ ਨਮ ਨਾ ਹੀ ਹੋਈ ਹੋਵੇ, ਕਿਉਂਕਿ ਰਾਜਵਿੰਦਰ ਸਮਰਾਲਾ ਦਾ ਜਿਹੜਾ ਮੈਂ ਸਮਝਦਾ ਕਿ ਸਫ਼ਰ ਆ, ਇਹ ਨਾਟਕ ਰਾਹੀਂ ਜੋ ਲੰਮੇ ਸਮੇਂ ਤੋਂ ਇਹ ਨਾਟਕ ਖੇਡਦਾ ਆ ਰਿਹਾ, ਸਾਡੇ ਸਮਰਾਲੇ ਸ਼ਹਿਰ ਦਾ ਹੀਰਾ ਇਹ। ਅਸੀਂ ਸਾਰੇ ਇਕੱਠੇ ਹੋ ਕੇ ਜਿੰਨੇ ਵੀ ਧਾਰਮਿਕ ਸ਼ਖਸੀਅਤ ਨੇ, ਸਮਾਜਿਕ ਜਥੇਬੰਦੀਆਂ ਨੇ, ਸਿਆਸੀ ਆਗੂ ਨੇ, ਸਾਰੇ ਇਹਦਾ ਦਿਲੋਂ ਧੰਨਵਾਦ ਵੀ ਕਰਦੇ ਆ ਔਰ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨੂੰ ਅੱਗੇ ਵਧਣ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਨਾਟਕ ਆ, ਇਹੋ ਜਿਹੇ ਜਿਹੜੇ ਹੋਰ ਧਾਰਮਿਕ ਨਾਟਕ ਨੇ ਜਾਂ ਸਮਾਜਿਕ ਨਾਟਕ ਨੇ, ਉਹ ਪਿੰਡ ਪਿੰਡ ਦੇ ਵਿੱਚ, ਸ਼ਹਿਰ ਸ਼ਹਿਰ ਦੇ ਵਿੱਚ ਇਹ ਸਾਡੇ ਹੋਣੇ ਜ਼ਰੂਰੀ ਨੇ। ਸੋ ਮੈਂ ਦੁਬਾਰਾ ਫੇਰ ਰਾਜਵਿੰਦਰ ਜੀ ਨੂੰ, ਇਹਨਾਂ ਦੀ ਸਮੁੱਚੀ ਟੀਮ ਨੂੰ ਲੱਖ ਲੱਖ ਵਧਾਈ।
ਅੱਜ ਜਿਹੜਾ ਹੈ ਅਕਸ ਰੰਗਮੰਚ ਸਮਰਾਲਾ ਦੀ ਟੀਮ ਨੇ ਧਾਰਮਿਕ ਨਾਟਕ ਸੀ ਚਾਂਦਨੀ ਚੌਂਕ ਤੋਂ ਸਰਹੰਦ ਤੱਕ। ਤਿੰਨ ਐਕਟ ਸੀਗੇ, ਤਿੰਨ ਕਾਂਡ ਸੀ ਨਾਟਕ ਦੇ, ਕਿਉਂਕਿ ਧਾਰਮਿਕ ਨਾਟਕ ਸੀ। ਪਹਿਲੇ ਕਾਂਡ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ, ਦੂਸਰੇ ਕਾਂਡ ਦੇ ਵਿੱਚ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਜਿਹੜੀ ਸਰਹੰਦ ਨੀਹਾਂ ਵਿੱਚ ਚਿਣਨ ਵਾਲੀ ਜਿਹੜੀ ਗਾਥਾ ਹੈ, ਲਾਸਾਨੀ ਸ਼ਹਾਦਤ ਉਹ, ਔਰ ਤੀਸਰਾ ਜਿਹੜਾ ਐਕਟ ਸੀ ਜ਼ਫਰਨਾਮਾ। ਇਹ ਤਿੰਨੋਂ ਐਕਟ ਜਿਹੜੇ ਨੇ ਪੇਸ਼ ਕੀਤੇ ਗਏ।
ਤੇ ਗੱਲ ਕਰੀਏ ਰਾਜਵਿੰਦਰ ਜੀ, ਹੋਰ ਵੀ ਨਾਟਕ ਖੇਡ ਆਏ ਹੋ, ਇਹ ਧਾਰਮਿਕ ਨਾਟਕ ਜਿਹੜਾ ਖੇਡਿਆ ਗਿਆ, ਪਹਿਲਾ ਸੀ ਅੱਜ ਇਹਦੀ ਪੇਸ਼ਕਾਰੀ?
ਨਹੀਂ, ਇਹ ਉੱਤਰਾਖੰਡ ਦੇ ਵਿੱਚ ਰੁਦਰਪੁਰ ਔਰ ਸਿਤਾਰਗੰਜ, ਪਹਿਲਾਂ ਦੋ ਪੇਸ਼ਕਾਰੀਆਂ ਉੱਤਰਾਖੰਡ ਦੇ ਵਿੱਚ ਹੋਈਆਂ ਨੇ ਤੇ ਤੀਸਰੀ ਜਿਹੜੀ ਪੇਸ਼ਕਾਰੀ ਹੈ ਉਹ ਪੰਜਾਬ ਦੇ ਵਿੱਚ ਹੋਈ ਆ। ਸਮਰਾਲੇ ਦੇ ਵਿੱਚ ਇਹ ਪਹਿਲੀ ਪੇਸ਼ਕਾਰੀ ਹੈ। ਜ਼ਫਰਨਾਮਾ ਜਿਹੜਾ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਫਾਰਸੀ ਦੇ ਵਿੱਚ ਜ਼ਫਰਨਾਮਾ ਇੱਕ ਖੱਤ ਲਿਖਿਆ ਜਿਹਦਾ ਨਾਂ ਜ਼ਫਰਨਾਮਾ ਹੈ, ਤੇ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਖੱਤ ਲਿਖਿਆ ਸੀ ਜਿਹਨੂੰ ਭਾਈ ਦਇਆ ਸਿੰਘ ਜਿਹੜੇ ਨੇ ਦੇ ਕੇ ਆਏ ਸੀ। ਬਕਾਇਦਾ ਗੁਰੂ ਸਾਹਿਬ ਨੇ ਕਿਹਾ ਸੀ ਕਿ ਔਰੰਗਜ਼ੇਬ ਨੂੰ ਹੀ ਇਹ ਜਿਹੜਾ ਹੈ ਖੱਤ ਦੇਣਾ, ਕਿਸੇ ਸਿਪਾਹ ਸਲਾਰ ਨੂੰ ਨਹੀਂ ਦੇਣਾ ਹੈ, ਕਿਸੇ ਅੱਗੇ ਬੰਦੇ ਨੂੰ ਨਹੀਂ ਦੇਣਾ। ਇਸ ਕਰਕੇ ਦਇਆ ਸਿੰਘ ਜਿਹੜਾ ਹੈਗਾ ਵਾ, ਉਹਨੇ ਬਹੁਤ ਦਿਨ ਉੱਥੇ ਉਡੀਕ ਕੀਤੀ ਤੇ ਫਿਰ ਗੁਰੂ ਸਾਹਿਬ ਨੂੰ ਜਿਹੜਾ ਹੈ ਇਹ ਖੱਤ ਦਿੱਤਾ ਜਿਹਦਾ ਨਾਂ ਜ਼ਫਰਨਾਮਾ ਸੀ। ਔਰ ਜ਼ਫਰਨਾਮੇ ਦੇ ਵਿੱਚ ਜਿਹੜਾ ਹੈ ਗੁਰੂ ਸਾਹਿਬ ਨੇ ਆਪਣੇ ਸਾਹਿਬਜ਼ਾਦਿਆਂ ਦੀ ਜਿਹੜੀ ਹੈਗੀ ਆ ਸਰਹੰਦ ਦੀਆਂ ਨੀਹਾਂ ਦੇ ਵਿੱਚ ਉਹ ਸ਼ਹਾਦਤ ਔਰ ਚਮਕੌਰ ਦੀ ਗੜ੍ਹੀ ਦੀ, ਔਰ ਖਾਸ ਕਰਕੇ ਜਿਹੜਾ ਹੈ ਵਜ਼ੀਰ ਖਾਨ, ਜਿਹਨੇ ਜਿਹੜਾ ਹੈ ਕੁਰਾਨ ਦੀਆਂ ਕਸਮਾਂ ਖਾਧੀਆਂ, ਗਊਆਂ ਦੀਆਂ ਕਸਮਾਂ ਖਾਧੀਆਂ ਤੇ ਉਹ ਮੁੱਕਰ ਗਿਆ। ਤੇ ਉਹਦੇ ਵਿੱਚ ਜਿਹੜਾ ਹੈ ਜ਼ਫਰਨਾਮੇ ਦੇ ਵਿੱਚ ਗੱਲ ਕੀਤੀ। ਔਰੰਗਜ਼ੇਬ ਦੀਆਂ ਸਿੱਧਮ ਸਿੱਧੀਆਂ ਜਿਹੜੀਆਂ ਹੈਗੀਆਂ, ਜੇ ਗੱਲ ਕਰੀਏ ਤਾਂ ਔਰੰਗਜ਼ੇਬ ਦੀਆਂ ਉਹਨਾਂ ਨੀਤੀਆਂ ਦੀ ਗੱਲ ਕੀਤੀ ਜਿਹੜੀਆਂ ਬਿਲਕੁਲ ਗਲਤ ਸੀਗੀਆਂ, ਤੇ ਉਹਨੂੰ ਸਿੱਧਾ ਸਿੱਧਾ ਕਿਹਾ ਵੀ ਤੂੰ ਹੈਂਕੜਬਾਜ਼ ਬਾਦਸ਼ਾਹ ਹੈਗਾ ਵਾ ਤੇ ਤੂੰ ਜਿਹੜਾ ਹੈ ਇਸ ਤਰੀਕੇ ਨਾਲ ਅਧਰਮ ਕਰ ਰਿਹਾ ਹੈਗਾ ਵਾ। ਤੇ ਜਦੋਂ ਜਿਹੜਾ ਹੈ ਔਰੰਗਜ਼ੇਬ ਇਸ ਖਤ ਨੂੰ ਪੜ੍ਹਦਾ, ਜ਼ਫਰਨਾਮੇ ਨੂੰ ਪੜ੍ਹਦਾ, ਤਾਂ ਕਹਿੰਦੇ ਨੇ ਕਿ ਉਹਦੇ ਮਨ ਦੇ ਉੱਤੇ ਇੰਨਾ ਬੋਝ ਹੋ ਗਿਆ ਕਿ ਸਿੱਧਾ ਸਿੱਧਾ ਜਿਹੜਾ ਹੈ ਉਹਦੇ ਅਸੂਲਾਂ ਨੂੰ ਗੁਰੂ ਸਾਹਿਬ ਨੇ ਜਿਹੜਾ ਹੈ ਚੈਲੰਜ ਕੀਤਾ, ਸਿੱਧਾ ਸਿੱਧਾ ਦੱਸਿਆ। ਤੇ ਫਿਰ ਜਿਵੇਂ ਕਹਿੰਦੇ ਨੇ ਕਿ ਉਹ ਉੱਠ ਨਹੀਂ ਸਕਿਆ ਹੈਗਾ। ਜ਼ਫਰਨਾਮਾ ਜਿਹੜਾ ਹੈ ਉਹਦੀ ਮੌਤ ਦਾ ਕਾਰਨ ਬਣਿਆ। ਜਿਵੇਂ ਕਹਿੰਦੇ ਨੇ ਕਿ ਜ਼ਫਰਨਾਮੇ ਨੂੰ ਪੜ੍ਹਨ ਤੋਂ ਬਾਅਦ ਔਰੰਗਜ਼ੇਬ ਮਰ ਗਿਆ ਸੀਗਾ, ਉੱਠ ਨਹੀਂ ਸਕਿਆ।
ਕਿੱਦਾਂ ਸੋਚਿਆ ਸੀ ਇਹਨੂੰ ਤਿਆਰ ਕਰਨ ਦਾ?
ਜ਼ਫਰਨਾਮਾ ਦੇਖੋ, ਜਦੋਂ ਤੁਸੀਂ ਸਿੱਖ ਇਤਿਹਾਸ ਦੇ ਨਾਲ ਕੋਈ ਵੀ ਜਿਹੜਾ ਹੈ ਪਲੇ ਲਿਖਦੇ ਹੋ ਤਾਂ ਤੁਹਾਨੂੰ ਜਿਹੜਾ ਹੈ ਐਸਜੀਪੀਸੀ ਦੀਆਂ ਕਿਤਾਬਾਂ ਵੀ ਜਾਂ ਹੋਰ ਜਿਹੜੇ ਵੱਡੇ ਹਿਸਟੋਰੀਅਨ ਨੇ, ਸਿੱਖ ਹਿਸਟੋਰੀਅਨ ਨੇ, ਉਹਨਾਂ ਦੀਆਂ ਕਿਤਾਬਾਂ ਪੜ੍ਹਨੀਆਂ ਪੈਂਦੀਆਂ ਨੇ, ਕਿਉਂਕਿ ਤੁਸੀਂ ਸਿੱਖ ਹਿਸਟਰੀ ਦੇ ਨਾਲ ਜਿਹੜੀ ਹੈਗੀ ਕਿਸੇ ਕਿਸਮ ਦੀ ਛੇੜਛਾੜ ਨਹੀਂ ਕਰ ਸਕਦੇ। ਸੋ ਅਸੀਂ ਵੀ ਜਿਹੜੇ ਹੈਗੇ ਨੇ ਜ਼ਫਰਨਾਮਾ ਨੂੰ ਤਿਆਰ ਕਰਨ ਵਾਸਤੇ ਇਸੇ ਤਰ੍ਹਾਂ ਦੀਆਂ ਜਿਹੜੀਆਂ ਸਿੱਖ ਇਤਿਹਾਸ ਦੀਆਂ, ਸਿੱਖ ਹਿਸਟੋਰੀਅਨ ਦੀ ਲਿਖੀਆਂ ਹੋਈਆਂ ਕਿਤਾਬਾਂ ਨੇ, ਉਹਦੇ ਵਿੱਚੋਂ ਹੀ ਜਿਹੜਾ ਹੈ ਜ਼ਫਰਨਾਮਾ ਲਿਖਿਆ।
ਪੇਸ਼ਕਾਰੀਆਂ ਕੀਤੀਆਂ ਜਾਣਗੀਆਂ ਨਾਟਕ ਦੀਆਂ ਹੋਰ ਵੀ ਇਸ ਜਗ੍ਹਾ ਤੇ?
ਬਿਲਕੁਲ, ਜਿੱਥੇ ਜਿੱਥੇ ਸੰਗਤ ਸਾਨੂੰ ਬੁਲਾਊਗੀ, ਜ਼ਰੂਰ ਜਿਹੜਾ ਹੈ ਇਸ ਨਾਟਕ ਦੀਆਂ ਪੇਸ਼ਕਾਰੀਆਂ ਹੋਣਗੀਆਂ, ਕਿਉਂਕਿ ਚਾਹੇ ਪਿੰਡਾਂ ਦੇ ਵਿੱਚ ਅਸੀਂ ਗੱਲ ਕਰ ਲਈਏ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਗੱਲ ਕਰ ਲਈਏ ਜਾਂ ਹੋਰ ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਹੈ ਜਾਂ ਸਿੱਖ ਸੰਗਤ ਹੈ, ਜਿੱਥੇ ਜਿੱਥੇ ਸਾਡੀ ਟੀਮ ਨੂੰ ਬੁਲਾਏਗੀ ਤਾਂ ਅਸੀਂ ਜਿਹੜਾ ਹੈ ਉਸ ਨੂੰ ਕਰਾਂਗੇ। ਤੇ ਅੱਜ ਵੀ ਜਿਹੜੀ ਹੈਗੀ ਅਕਸ ਰੰਗਮੰਚ ਸਮਰਾਲਾ ਨੇ ਇਸ ਵੀ ਜਿਹੜਾ ਹੈ ਪ੍ਰਬੰਧਕੀ ਟੀਮ ਦੇ ਕੋਲੋਂ, ਕਿਉਂਕਿ ਸ਼ਹਿਰ ਦੀ ਸਾਰੀ ਸੀ, ਤਾਂ ਅਸੀਂ ਕੋਈ ਜਿਹੜਾ ਹੈ ਇਹਨਾਂ ਦੇ ਕੋਲੋਂ ਕੋਈ ਪੈਸੇ ਵਾਲੀ ਗੱਲ ਨਹੀਂ ਸੀ ਕੀਤੀ ਹੈ ਵੀ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ। ਸਾਡਾ ਮਤਲਬ ਇਹ ਸੀਗਾ ਕਿ ਬੱਚਿਆਂ ਨੂੰ ਜਿਹੜਾ ਹੈ ਸਾਡਾ ਸਿੱਖ ਇਤਿਹਾਸ ਵੀ ਪਤਾ ਹੋਣਾ ਚਾਹੀਦਾ ਹੈ।
ਕਿੰਨਾ ਕੁ ਸਮਾਂ ਲੱਗਿਆ ਜੀ?
ਤਕਰੀਬਨ ਜਿਹੜਾ ਹੈਗਾ ਵਾ ਇਹਨੂੰ ਇੱਕ ਮਹੀਨਾ ਲੱਗਿਆ ਨਾਟਕ ਦੀ ਤਿਆਰੀ ਨੂੰ, ਕਿਉਂਕਿ ਧਾਰਮਿਕ ਨਾਟਕ ਆ, ਔਖਾ ਤਿਆਰ ਹੁੰਦਾ ਹੈ, ਬਹੁਤ ਸਾਰੇ ਪਹਿਲੂਆਂ ਦਾ ਧਿਆਨ ਰੱਖਣਾ ਪੈਂਦਾ, ਇਹਦੇ ਸੈੱਟ ਦਾ, ਖਾਸ ਕਰਕੇ ਇਹਦੀ ਕਾਸਟਿਊਮਸ ਦਾ, ਤੇ ਇਹਨੂੰ ਇੱਕ ਮਹੀਨਾ ਲੱਗ ਗਿਆ ਹੈਗਾ ਤਕਰੀਬਨ ਤਕਰੀਬਨ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਤਾਂ ਬਸ ਇਹੀ ਮੈਸੇਜ ਦਿੰਦੇ ਹੈਗੇ ਆ ਕਿ ਜਿਸ ਤਰੀਕੇ ਦੇ ਨਾਲ ਅਸੀਂ ਜਿਹੜਾ ਹੈ ਬਾਕੀ ਦੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਬਾਕੀ ਦੇ ਧਰਮਾਂ ਦੀ ਸਾਨੂੰ ਜਾਣਕਾਰੀ ਹੈ, ਉਸੇ ਤਰੀਕੇ ਨਾਲ ਅਸੀਂ ਚਾਹੁੰਦੇ ਹੈਗੇ ਹਾਂ ਕਿ ਸਿੱਖ ਇਤਿਹਾਸ ਦੀਆਂ ਜਿਹੜੀਆਂ ਕੁਝ ਚੀਜ਼ਾਂ ਸਾਡੇ ਆਉਣ ਵਾਲੀ ਜਿਹੜੀ ਨਵੀਂ ਨੌਜਵਾਨ ਪੀੜ੍ਹੀ ਹੈ, ਖਾਸ ਕਰਕੇ ਬੱਚੇ ਨੇ, ਜੇ ਉਹਨਾਂ ਨੂੰ ਜਿਹੜੀਆਂ ਨਹੀਂ ਪਤਾ ਹੈਗੀਆਂ, ਤੇ ਸਾਡਾ ਸੁਨੇਹਾ ਇਹੀ ਹੈ ਕਿ ਇਸੀ ਨਾਟਕ ਦੇ ਜ਼ਰੀਏ ਉਹ ਚੀਜ਼ਾਂ ਜਿਹੜੀਆਂ ਨੇ, ਉਹ ਸਿੱਖ ਇਤਿਹਾਸ, ਗੌਰਵਮਈ ਇਤਿਹਾਸ ਹੈ ਜਿਹੜਾ ਲਾਸਾਨੀ ਸਾਡੀਆਂ ਸ਼ਹਾਦਤਾਂ ਦਾ ਇਤਿਹਾਸ ਹੈ, ਉਸ ਇਤਿਹਾਸ ਤੋਂ ਜਾਣੂ ਕਰਵਾਈਏ।
ਸਰ, ਨਾਟਕ ਦੇਖਿਆ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਰਾਜਵਿੰਦਰ ਦੀ ਹੈ ਜੀ ਪੇਸ਼ਕਾਰੀ?
ਹਾਂਜੀ, ਮੈਂ ਪ੍ਰਿੰਸੀਪਲ ਡਾਕਟਰ ਪ੍ਰਮਿੰਦਰ ਸਿੰਘ ਬੈਨੀਪਾਲ ਆਪ ਜੀ ਨੂੰ ਸੰਬੋਧਿਤ ਹਾਂ। ਅੱਜ ਅਕਸ ਰੰਗਮੰਚ ਸਮਰਾਲਾ ਦੀ ਟੀਮ ਨੇ ਚਾਂਦਨੀ ਚੌਕ ਤੋਂ ਸਰਹੰਦ ਤੱਕ ਵੱਡਾ ਨਾਟਕ ਜਿਹੜਾ ਕਿ ਤਿੰਨ ਐਕਟਾਂ ਦੇ ਵਿੱਚ ਪੇਸ਼ ਕੀਤਾ ਗਿਆ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ।
ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਦਸਮ ਪਾਤਸ਼ਾਹ ਦੇ ਵੱਲੋਂ ਔਰੰਗਜ਼ੇਬ ਨੂੰ ਲਿਖਿਆ ਗਿਆ ਖਤ ਜ਼ਫਰਨਾਮਾ। ਮੈਂ ਸਿਰ ਝੁਕਾਉਣਾ ਇਹਨਾਂ ਬੱਚਿਆਂ ਦੀ ਮਿਹਨਤ ਅੱਗੇ ਕਿ ਕਿਸ ਤਰ੍ਹਾਂ ਇਹ ਇਤਿਹਾਸਕ ਤੇ ਧਾਰਮਿਕ ਦ੍ਰਿਸ਼ ਉਹਨਾਂ ਨੇ ਆਪਣੀ ਮਿਹਨਤ ਦੇ ਨਾਲ, ਉਹਨਾਂ ਦੇ ਅੰਦਰ ਜਿਹੜੀਆਂ ਇੱਕ ਕਲਾਕਾਰ ਦੀਆਂ ਖੂਬੀਆਂ ਨੇ, ਜੋ ਅਦਾਕਾਰ ਦੇ ਤੌਰ ਤੇ ਉਹਨਾਂ ਨੇ ਪੇਸ਼ ਕੀਤੀਆਂ, ਸਾਡੇ ਹਿਰਦੇ ਵਲੂੰਧਰੇ ਗਏ ਨੇ। ਮੈਂ ਵੇਖ ਰਿਹਾ ਸੀ ਸਾਰੇ ਪਾਸੇ ਕਿੰਨੇ ਸਰੋਤੇ ਜਿਹੜੇ ਸੀ, ਦਰਸ਼ਕ ਸੀਗੇ, ਉਹਨਾਂ ਦੀ ਅੱਖਾਂ ਦੇ ਵਿੱਚ ਅੱਥਰੂ ਸੀ। ਇੰਨਾ ਭਾਵੁਕ ਵਾਤਾਵਰਨ, ਇੱਕ ਪਾਸੇ ਔਰੰਗਜ਼ੇਬ ਦੇ ਜ਼ੁਲਮ, ਦੂਸਰੇ ਪਾਸੇ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ, ਸਾਹਿਬਜ਼ਾਦਿਆਂ ਦੀ ਸ਼ਹੀਦੀ, ਨੀਹਾਂ ਦੇ ਵਿੱਚ ਚਿਣੇ ਜਾਣਾ ਤੇ ਉਹ ਸਾਰੇ ਸੱਚ ਨੂੰ ਦਸਮ ਪਾਤਸ਼ਾਹ ਜੀ ਨੇ ਆਪਣੇ ਜ਼ਫਰਨਾਮਾ ਜਿਹੜਾ ਖਤ ਲਿਖਿਆ, ਤਾਂ ਉਹਦੇ ਵਿੱਚ ਜੋ ਕੁਛ ਉਹਨਾਂ ਨੇ ਜ਼ਿਕਰ ਕੀਤਾ, ਤਾਂ ਕਿਸ ਤਰ੍ਹਾਂ ਔਰੰਗਜ਼ੇਬ ਦੀ ਰੂਹ ਕੰਬ ਗਈ ਤੇ ਕਿ ਉਹ ਰੂਹ ਇੰਨੀ ਜ਼ਿਆਦਾ ਕੰਬੀ ਕਿ ਅਖੀਰ ਉਹ ਇਸ ਸੰਸਾਰ ਤੋਂ ਰੁਖਸਤ ਹੋਇਆ ਕਿ ਮੈਨੂੰ ਜੋ ਮੇਰੇ ਨਾਂ ਦੇ ਉੱਤੇ ਏਡੇ ਵੱਡੇ ਜ਼ਬਰ ਜ਼ੁਲਮ ਹੋਏ ਨੇ ਤੇ ਮੈਨੂੰ ਅੱਲਾ ਮਾਫ ਨਹੀਂ ਕਰੇਗਾ। ਤੇ ਮੈਂ ਸਿਰਫ ਆਪਣੇ ਇਲਾਕਾ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਾਂ ਹੋਰ ਬੜਾ ਕੁਛ ਕਰਦੇ ਹਾਂ। ਬੜੇ ਧਾਰਮਿਕ ਤੌਰ ਦੇ ਉੱਤੇ ਅਸੀਂ ਕਿਧਰੇ ਪਾਸੇ ਲੰਗਰ ਲੱਗ ਰਹੇ ਨੇ, ਨਗਰ ਕੀਰਤਨ ਚੱਲ ਰਹੇ ਨੇ, ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ, ਪਰ ਉਹ ਸਾਰਾ ਕੁਛ ਇੱਕ ਰਵਾਇਤਨ ਹੈ, ਉਹ ਰਸਮੀ ਹੈ। ਪਰ ਜੇਕਰ ਅਸੀਂ ਆਪਣੇ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਨੂੰ, ਆਪਣੇ ਸਿੱਖ ਇਤਿਹਾਸ ਦੀਆਂ ਕੁਰਬਾਨੀਆਂ ਨੂੰ, ਆਹ ਜੋ ਅਕਸ ਰੰਗਮੰਚ ਦੀ ਟੀਮ ਨੇ ਰਾਜਵਿੰਦਰ ਹੋਰਾਂ ਦੀ ਨਿਰਦੇਸ਼ਨਾ ਦੇ ਹੇਠ ਪੇਸ਼ ਕੀਤਾ ਹੈ, ਤਾਂ ਜੇਕਰ ਅਸੀਂ ਇਸ ਪਾਸੇ ਵੱਲ ਜਾਗਰੂਕ ਹੋਈਏ ਤਾਂ ਸਾਡੀ ਜਿਹੜੀ ਆਉਣ ਵਾਲੀ ਪਨੀਰੀ ਹੈ, ਸਾਡੇ ਜਿਹੜੇ ਆਮ ਲੋਕ ਨੇ, ਉਸ ਗੁਰੂ ਸਾਹਿਬਾਨ ਦੇ ਫਲਸਫੇ ਨੂੰ ਸਮਝ ਸਕਣ ਕਿ ਉਹਨਾਂ ਨੇ ਸਾਡੇ ਨੂੰ ਇੱਕ ਇਹੋ ਜਿਹੇ ਸੁਨਹਿਰੀ ਸਿਧਾਂਤ ਦਿੱਤੇ ਨੇ ਕਿ ਕਿਸ ਤਰ੍ਹਾਂ ਸਾਡਾ ਜਿਹੜਾ ਸਮਾਜ ਹੈ ਉਹ ਇੱਕ ਅਰੋਗ ਸਮਾਜ ਹੋਵੇ, ਜਿਹਦੇ ਵਿੱਚ ਕਿਸੇ ਕਿਸਮ ਦੀਆਂ ਸਮਾਜਿਕ, ਧਾਰਮਿਕ ਤੇ ਹੋਰ ਬੁਰਾਈਆਂ ਨਾ ਹੋਣ। ਤੇ ਇਸ ਤਰ੍ਹਾਂ ਅਸੀਂ ਹੋਰ ਸਾਡੇ ਕੋਲ ਬੜਾ ਕੁਛ ਹੈ। ਆ ਪਿੱਛੇ ਜਿਹੇ ਹੀ ਦਿਲਜੀਤ ਦੋਸਾਂਝ ਗਾਇਕ ਜਿਹੜਾ ਹੈ PAU ਦੇ ਵਿੱਚ ਖੜਾ ਸੀ, 1.5-1.5 ਲੱਖ ਰੁਪਏ ਦੀ ਲੋਕਾਂ ਨੇ ਟਿਕਟ ਲਈ ਹੈ, 1.5-1.5 ਲੱਖ ਰੁਪਏ ਦੀ। ਪਰ ਅਸੀਂ ਆਹ ਜਿਹੜੇ ਸਾਡੇ ਬੱਚੇ ਐਡਾ ਸ਼ਾਨਦਾਰ ਸਾਡਾ ਇਤਿਹਾਸ ਤੇ ਧਾਰਮਿਕ ਇਤਿਹਾਸ ਪੇਸ਼ ਕਰ ਰਹੇ ਨੇ, ਅਸੀਂ ਉਹਨਾਂ ਦੇ ਪ੍ਰਤੀ ਇੰਨੇ ਇੰਨੇ ਵੇਸਲੇ ਹਾਂ ਕਿ ਅਸੀਂ ਇਹਨਾਂ ਨੂੰ ਕੋਈ ਅਸੀਂ ਐਨਕਰੇਜਮੈਂਟ ਕਰ ਸਕੀਏ।
ਪਿੰਡਾਂ ਦੀਆਂ ਪੰਚਾਇਤਾਂ ਤੇ ਨੌਜਵਾਨਾਂ ਦੀਆਂ ਸਭਾਵਾਂ, ਟੂਰਨਾਮੈਂਟਾਂ ਵਾਲੀਆਂ ਸਭਾਵਾਂ, ਤਾਂ ਜਿਹੜੇ ਇਸੇ ਤਰ੍ਹਾਂ ਹੋਰ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਉਹ ਇਸ ਨਾਟਕ ਨੂੰ ਇੱਕ ਲੋਕ ਲਹਿਰ ਬਣਾਉਣ। ਉਹਨਾਂ ਦੇ ਨਾਲ ਹੋਰ ਉਹਨਾਂ ਕੋਲ ਬੜਾ ਕੁਛ ਹੈ। ਜਿੱਥੇ ਅਸੀਂ ਉਹ ਸਿੱਖ ਇਤਿਹਾਸ ਦੀ ਪੇਸ਼ਕਾਰੀ ਕਰਦੇ ਨੇ, ਉੱਥੇ ਨਾਲ ਦੀ ਨਾਲ ਨਸ਼ਿਆਂ ਦੇ ਵਿਰੁੱਧ, ਭਰੂਣ ਹੱਤਿਆ ਦੇ ਵਿਰੁੱਧ ਤੇ ਹੋਰ ਜਿਹੜੀਆਂ ਸਾਡੀਆਂ ਸਮਾਜਿਕ ਅਲਾਮਤਾਂ ਨੇ, ਉਹਨਾਂ ਦੇ ਵਿਰੁੱਧ ਵੀ ਉਹ ਨਾਟਕ ਪੇਸ਼ ਕਰਦੇ ਨੇ। 3-4 ਘੰਟੇ ਦੀ ਪੇਸ਼ਕਾਰੀ ਉਹ ਹਰ ਇੱਕ ਥਾਂ ਦੇ ਉੱਤੇ ਦੇ ਸਕਦੇ ਨੇ, ਪਰ ਇਹਦੇ ਲਈ ਸਾਡੀਆਂ ਗ੍ਰਾਮ ਪੰਚਾਇਤਾਂ ਨੂੰ, ਸਾਡੀਆਂ ਨੌਜਵਾਨ ਸਭਾਵਾਂ ਨੂੰ, ਸਾਡੀਆਂ ਧਾਰਮਿਕ ਸੰਸਥਾਵਾਂ ਨੂੰ ਬਹੁਤ ਲੋੜ ਹੈ ਇਸ ਪਾਸੇ ਵੱਲ ਧਿਆਨ ਦੇ ਕੇ, ਜਿੱਥੇ ਅਸੀਂ ਆਪਣੇ ਇਹਨਾਂ ਕਲਾਕਾਰਾਂ ਦੀ ਵੱਡੀ ਮਦਦ ਕਰਾਂਗੇ, ਉੱਥੇ ਨਾਲ ਦੀ ਨਾਲ ਅਸੀਂ ਆਪਣੇ ਇਤਿਹਾਸ ਤੋਂ, ਅਸੀਂ ਆਪਣੇ ਧਰਮ ਤੋਂ, ਜਿਹੜਾ ਕਿ ਸਾਡੇ ਸਮੁੱਚੇ ਦੇਸ਼ ਦੇ ਲਈ ਬੇਹੱਦ ਇੱਕ ਮਾਣਯੋਗ ਹੈ, ਗੌਰਵਮਈ ਹੈ, ਤਾਂ ਉਹਦੇ ਬਾਰੇ ਵੀ ਅਸੀਂ ਜਾਣਕਾਰੀ ਹਾਸਲ ਕਰ ਸਕਾਂਗੇ। ਬਹੁਤ ਬਹੁਤ ਧੰਨਵਾਦ ਜੀ।